ਨੀ ਭੈਣਾ, ਮੈਂ ਤੇ ਕੁਝ ਆਖਿਆ ਨਹੀਂ, ਤੈਨੂੰ ਪਤਾ ਨਹੀਂ ਮੇਰੀ ਆਦਤ ਦਾ। ਸਾਡੀ ਭਰਜਾਈ ਨੂੰ ਤੇ ਉਂਝ ਹੀ ਲੜਨ ਦਾ ਮੌਕਾ ਚਾਹੀਦਾ, ਉਹ ਤੇ ਉਂਝ ਹੀ ਗੱਲ ਦਾ ਗਲੈਣ ਬਣਾ ਛੱਡਦੀ। ਤੇ ਅਸੀਂ ਹੋਏ ਭੋਲੇ ਦੌਰ ਦੇ ਲੋਕ, ਸਾਨੂੰ ਇਹਨਾਂ ਆਲੀਆਂ ਚਿੱਤਰ ਚਲਾਕੀਆਂ ਆਂਦੀਆਂ ਕੋਈ ਨਹੀਂ। ਤੂੰ ਮੈਨੂੰ ਇਹ ਦੱਸ ਨਾ, ਜੇ ਚਾਰ ਜਨਾਨੀਆਂ ਕਿਤੇ ਵਿਆਹ ਮਰਗ ਤੇ ਜਾਣ ਤੇ ਆਪਸ ਵਿੱਚ ਕੋਈ ਰਲ ਕੇ ਦੁੱਖ ਸੁੱਖ ਕਰਦੀਆਂ ਕਿ ਨਹੀਂ ਕਰਦੀਆਂ, ਕਿ ਬੁੱਤ ਬਣ ਕੇ ਬਹਿ ਰਹਿੰਦੀਆਂ? ਆਹੋ, ਤੇ ਭਤੀਜੇ ਮੇਰੇ ਦਾ ਵਿਆਹ ਸੀ ਤੇ ਮੇਰੇ ਨਾਲ ਆ ਕੇ ਇੱਥੇ ਜਨਾਨੀ ਬਹਿ ਗਈ ਤੇ ਮੈਨੂੰ ਆਂਦੀ, "ਭੈਣ ਜੀ, ਜੋੜੀ ਕਿੱਡੀ ਸੋਹਣੀ ਪਈ ਲੱਗਦੀ ਏ।" ਮੈਂ ਕਿਹਾ, "ਖੇਤ ਘੱਟਾ ਪਈ ਲੱਗਦੀ ਹੈਗੀ, ਮੁੰਡਾ ਸਾਡਾ ਐਡਾ ਸੋਹਣਾ ਤੇ ਕੁੜੀ ਉਹਦੇ ਨਾਲੋਂ ਕਿਤੇ ਵੱਡੀ ਹੈਗੀ।" ਆਂਦੀ, "ਤੁਹਾਨੂੰ ਕਿਵੇਂ ਪਤਾ?" ਮੈਂ ਕਿਹਾ, "ਸਾਰਾ ਮੇਕਅਪ ਦਾ ਕਮਾਲ ਹੀ ਹੋਣਾ, ਮੂੰਹ ਧਵਾ ਤੇ ਮੁੰਡੇ ਨਾਲੋਂ ਵੱਡੀਆਂ ਇਹਦੀਆਂ ਮੁੱਛਾਂ ਨੇ। ਇਹ ਤੇ ਨਿਰਾ ਡੋਰੇਮੋਨ ਲੈਂਦਾ ਸਾਡੀ ਭਰਜਾਈ ਨੇ।" ਲੈ ਮੈਨੂੰ ਕੀ ਪਤਾ ਸੀ ਵੀ ਉਹ ਕੁੜੀ ਦੀ ਮਾਸੀ, ਉਹ ਤੇ ਕਿਤੇ ਚੜ੍ਹੀ ਤੇ ਕਿਤੇ ਲੱਥੀ। ਤੇ ਸਾਡੀ ਭਰਜਾਈ ਨੂੰ ਤੇ ਅੱਗੇ ਮੌਕਾ ਚਾਹੀਦਾ ਸਾਡੇ ਨਾਲ ਲੜਨ ਵਾਸਤੇ। ਉਹ ਤੇ ਆਂਦੀ ਜੇ ਨਨਾਣਾਂ ਮੇਰੀਆਂ ਕਿਤੇ ਆ ਗਈਆਂ ਨੇ, ਨਾ ਇਹ ਕੁਝ ਵੇਖਣ, ਨਾ ਇਹ ਕੁਝ ਬੋਲਣ ਤੇ ਨਾ ਇਹ ਕੁਝ ਸੁਣਨ, ਡੈਕੋਰੇਸ਼ਨ ਪੀਸ ਬਣ ਕੇ ਤੇ ਬਹਿ ਜਾਣ ਬਸ।